ਸੰਗਤ ਜੀ, ਵੀਡੀਓ ਸੁਣਿਓ Giani Sukhdev Singh dalla, ਜਿਨ੍ਹਾਂ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਡਿਆਈ ਆਪਣੇ ਮੁਖ ਤੋਂ ਕੀਤੀ ਹੈ। ਸੁਣੋ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਚੰਗੀ ਲੱਗੀ, ਬੜੇ ਪਿਆਰੇ ਬਚਨ ਜਿਹੜੀ ਪਿਆਰੀ ਰਸਨਾ ਤੋਂ ਕੀਤੇ ਨੇ, ਤੇ ਸ਼ੇਅਰ ਜ਼ਰੂਰ ਸਾਰੇ ਕਰਿਓ।
ਧੰਨ ਮੇਰੇ ਗੁਰੂ ਰਾਮਦਾਸ ਦੇ ਘਰ ਜਾਂਦੇ ਰਹੀਦਾ, ਜਦੋਂ ਬਾਪੂ ਨੂੰ ਮਿਲੀਦਾ, ਮੱਥਾ ਟੇਕੀਦਾ ਤੇ ਗੁਰੂ ਰਾਮਦਾਸ ਪਾਤਸ਼ਾਹ ਹੱਸ ਕੇ ਪਤਾ ਕੀ ਕਹਿੰਦੇ? ਕਹਿੰਦੇ ਪੁੱਤ ਵੇਖ, ਮੇਰਾ ਹਰਮੰਦਰ ਸੋਨੇ ਦਾ ਬਣਿਆ, ਲੋਕੀ ਦੂਰੋਂ ਚੱਲ ਚੱਲ ਕੇ ਆਉਂਦੇ ਦਰਸ਼ਨ ਕਰਦੇ ਈ, ਮੇਰੇ ਮੰਦਰ ਨੂੰ ਸੋਨਾ ਲੱਗਾ ਈ, ਪਰ ਇੱਕ ਗੱਲ ਯਾਦ ਰੱਖੀ, ਇਹਦੇ ਅੰਦਰ ਕੀਰਤਨ ਚੱਲਣ ਦਿਆ। ਆਖੋ ਵਾਹਿਗੁਰੂ। ਕੀ ਹੋ ਰਿਹਾ ਜੀ? ਕਹਿੰਦੇ ਤੂੰ ਇਤੋਂ ਕੋਈ ਗੁਰੂ ਤੋਂ ਸਿੱਖਿਆ ਲੈ ਕਿ ਮੇਰਾ ਹਰਮੰਦਰ ਬਾਹਰੋਂ ਸੋਨੇ ਦਾ ਤੇ ਅੰਦਰ ਸ਼ਬਦ। ਜਿੱਦਣ ਤੇਰੇ ਅੰਦਰੋਂ ਝੂਠ, ਨਿੰਦਿਆ, ਚੁਗਲੀ, ਈਰਖਾ, ਸਾੜਾ ਨਿਕਲ ਗਿਆ, ਇੱਥੇ ਸ਼ਬਦ ਵਸ ਗਿਆ ਨਾ, ਜਪਜੀ ਸਾਹਿਬ, ਚੌਪਈ ਸਾਹਿਬ, ਜਾਪ ਸਾਹਿਬ, ਸੁਖਮਨੀ ਸਾਹਿਬ, ਵਾਹਿਗੁਰੂ ਸਿਮਰਨ, ਤੂੰ ਵੀ ਸੋਨੇ ਦਾ ਹੋ ਜਾਏਗਾ। ਆਖੋ ਸਤਨਾਮ।
ਸ਼ੇਅਰ ਸਾਰੇ ਕਰ ਦਿਓ ਸੁਣ ਕੇ, ਸਾਰੇ ਕਮੈਂਟਾਂ 'ਚ ਵਾਹਿਗੁਰੂ ਲਿਖਿਓ।